ਇਸ ਦੁਨੀਆ ਦੇ ਵਿੱਚ ਜਿੰਨੇ ਵੀ ਸਾਡੇ ਰਿਸ਼ਤੇ ਆ, ਚਾਹੇ ਉਹ ਖੂਨ ਦੇ ਆ, ਚਾਹੇ ਧਰਮ ਦੇ, ਚਾਹੇ ਦੋਸਤੀ ਦੇ, ਕੋਈ ਵੀ ਰਿਸ਼ਤਾ ਸਾਡਾ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਬਣਦਾ। ਸਾਡੇ ਪਿਛਲੇ ਜਨਮਾਂ ਦੇ ਜੋ ਰਿਸ਼ਤੇ ਤੁਰੇ ਆਉਂਦੇ ਆ, ਉਹ ਵੀ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਇਸ ਦੁਨੀਆ ਤੇ ਜ਼ਰੂਰ ਮਿਲਦੇ ਆ। ਬੱਸ ਵਿੱਚ ਬੈਠ ਕੇ ਅਸੀਂ ਸਫ਼ਰ ਵੀ ਕਿਸੇ ਨਾਲ ਕਰਦੇ ਆ। ਕੋਈ ਵਿਅਕਤੀ ਸਾਨੂੰ ਇਨਸਾਨ ਪਹਿਲੀ ਵਾਰ ਥੋੜ੍ਹੇ ਸਮੇਂ ਲਈ ਕਿਸ ਜਗ੍ਹਾ ਤੇ ਮਿਲਦਾ, ਆਪਾਂ ਕਹਿੰਦੇ ਆ ਕਿ ਇਸ ਇਨਸਾਨ ਨੂੰ ਦੇਖ ਕੇ ਕਿੰਨੀ ਖਿੱਚ ਜਿਹੀ ਪੈਂਦੀ ਸੀ, ਆਪਣਾਪਣ ਮਹਿਸੂਸ ਹੁੰਦਾ ਸੀ, ਐਂ ਲੱਗਦਾ ਸੀ ਜਿਵੇਂ ਕੋਈ ਸਾਡਾ ਪਿਛਲੇ ਜਨਮਾਂ ਦਾ ਰਿਸ਼ਤਾ ਹੋਵੇ, ਤੇ ਉਹ ਸੱਚੀ ਹੁੰਦਾ। ਐਵੇਂ ਅਸੀਂ ਕਿਸੇ ਨੂੰ ਕਿਤੇ ਵੀ ਨਹੀਂ ਮਿਲਦੇ, ਸਾਨੂੰ ਪਰਮਾਤਮਾ ਦੁਆਰਾ ਦੁਨੀਆ ਦੇ ਉੱਤੇ ਹਰ ਇੱਕ ਉਸ ਜਗ੍ਹਾ ਤੇ ਲਿਜਾਇਆ ਜਾਂਦਾ ਜਿੱਥੇ ਕੋਈ ਸਾਡਾ ਰਿਸ਼ਤਾ ਹੁੰਦਾ, ਚਾਹੇ ਉਹ ਧੀਆਂ ਪੁੱਤਾਂ ਦੇ ਰਿਸ਼ਤੇ ਹੋਣ, ਦੋਸਤੀ ਦੇ ਹੋਣ, ਭੈਣ ਭਰਾਵਾਂ ਦੇ ਹੋਣ ਜਾਂ ਧਰਮ ਦੇ ਰਿਸ਼ਤੇ ਹੋਣ। ਅਸੀਂ ਦੁਨੀਆ ਦੇ ਵਿੱਚ ਉਹੋ ਹੀ ਰਿਸ਼ਤਾ ਨਿਭਾਉਂਦੇ ਹਾਂ, ਉਸ ਹੀ ਇਨਸਾਨ ਨਾਲ ਗੱਲਬਾਤ ਕਰਦੇ ਹਾਂ ਜਿਹਦੇ ਨਾਲ ਅਕਾਲ ਪੁਰਖ ਚਾਹੁੰਦਾ, ਕਿਉਂਕਿ ਸਾਨੂੰ ਊਂ ਹੀ ਲੱਗਦਾ ਕਿ ਅਸੀਂ ਕਿਸੇ ਨੂੰ ਮਿਲ ਰਹੇ ਹਾਂ, ਅਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਹਾਂ, ਪਰ ਉਹ ਸਭ ਕੁਝ ਪਿੱਛੇ ਉਸ ਯੂਨੀਵਰਸ ਦਾ ਹੀ ਕੌਤਕ ਹੁੰਦਾ। ਇਹ ਸਾਨੂੰ ਮੰਨਣਾ ਪਊਗਾ। ਕਈ ਵਾਰ ਜਿਨ੍ਹਾਂ ਨਾਲ ਸਾਡਾ ਕੋਈ ਸਬੰਧ ਨਹੀਂ ਹੁੰਦਾ, ਉਹਨਾਂ ਦੀ ਸਾਨੂੰ ਯਾਦ ਆਉਂਦੀ ਆ, ਖਿੱਚ ਪੈਂਦੀ ਆ, ਸਾਡਾ ਗੱਲ ਕਰਨ ਨੂੰ ਦਿਲ ਕਰਦਾ, ਮਿਲਣ ਨੂੰ ਦਿਲ ਕਰਦਾ। ਇਹਦਾ ਮਤਲਬ ਕੋਈ ਨਾ ਕੋਈ ਪਿਛਲਾ ਸਬੰਧ ਜ਼ਰੂਰ ਆ ਜਿਹੜਾ ਸਾਨੂੰ ਵਾਰ-ਵਾਰ ਵਾਰ-ਵਾਰ ਅੰਦਰ ਇੱਕ ਖਿੱਚ ਜਿਹੀ ਪਾ ਰਿਹਾ। ਚਾਹੇ ਕੋਈ ਵੀ ਰਿਸ਼ਤੇ ਅਸੀਂ ਆਪਣੇ ਆਲੇ ਦੁਆਲੇ ਨਿਭਾ ਰਹੇ ਹਾਂ, ਇਹ ਸਮਝ ਲਓ ਕੁਛ ਨਾ ਕੁਛ ਪਿਛਲੇ ਜਨਮ ਵਿੱਚ ਛੁੱਟ ਗਿਆ ਸੀ ਜੋ ਇਸ ਜਨਮ ਵਿੱਚ ਪੂਰਾ ਕਰਨ ਆਏ ਹਾਂ। ਪਰਮਾਤਮਾ ਦਾ ਨਾਂ ਲਿਆ ਕਰੀਏ ਤਾਂ ਜੋ ਇਸ ਆਵਾਗੌਣ ਦੇ ਚੱਕਰ ਵਿੱਚੋਂ ਬਚਿਆ ਜਾ ਸਕੇ ਤੇ ਹਰ ਇੱਕ ਦੇ ਵਿੱਚੋਂ ਪਰਮਾਤਮਾ ਦਾ ਰੂਪ ਦੇਖਿਆ ਕਰੀਏ।